ਬੂ ਮੈਂ ਮਰ ਜਾਂ, ਨੀ ਆਹ ਬਗਾਨਾ ਬੰਦਾ ਕਿਹੜਾ ਗਾ? ਮੈਂ ਤਾਂ ਉਹੀ ਇੱਧਰੋਂ ਨਿਕਲੇ ਨਾ, ਇਹਨੂੰ ਕਿਹਾ ਸੀ ਵੀ ਬਾੜੇ 'ਚ ਨਹੀਂ ਆਉਣਾ। ਇਹਨੂੰ ਤਾਂ ਕਿਸੇ ਦੀ ਚੜੀ ਲੱਥੀ ਦੀ ਜਮੀ ਸ਼ਰਮ ਲਹਿ ਗਈ ਇਹਦੀ। ਬੰਦਾ ਤਾਂ ਆਪਦਾ ਖਾ ਗਈ, ਹੁਣ ਬਗਾਨੇ ਤੇ ਡੋਰੀਆਂ ਡਾਲਦੀ ਫਿਰਦੀ ਐ। ਤੈਨੂੰ ਸ਼ਰਮ ਨਹੀਂ ਆਉਂਦੀ?
ਆਏ ਆਏ ਮੰਮੀ, ਮੰਮੀ, ਮੰਮੀ ਪਲੀਜ਼ ਮੇਰੇ ਮਾਰੋ ਨਾ।
ਦੱਸ, ਤੈਨੂੰ ਸ਼ਰਮ ਨਹੀਂ ਆਉਂਦੀ? ਦੱਸ, ਤੂੰ ਇਹ ਕੰਮ ਕਰੇਂਗੀ ਹੁਣ?
ਹਾਏ।
ਮੈਂ ਘਰੇ ਤੈਨੂੰ ਤਾਂ ਨਹੀਂ ਲੈ ਕੇ ਗਈ ਵੀ ਹੋਰ ਸ਼ਰਮ ਲਾਹੂਗੀ।
ਉਹ ਤਾਂ ਤੈਨੂੰ ਪਤਾ ਭੈਣੇ, ਮਾਂ ਤਾਂ ਊਈਂ ਭੜਕ ਜਾਂਦੀ ਹੈ ਨਿੱਕੀ ਨਿੱਕੀ ਗੱਲ ਤੋਂ ਹੀ।
ਅੱਛਾ ਅੱਛਾ, ਹੁਣ ਮਾਂ ਉਹੀ ਭੜਕ ਜਾਂਦੀ ਆ, ਤੇ ਉਹ ਬੰਦਾ ਦੱਸ ਨੀ ਮੈਨੂੰ ਕੌਣ ਸੀ ਜਿਹੜਾ ਤੇਰੇ ਕੋਲੇ ਖੜਾ ਸੀ?
ਭੈਣੇ, ਉਹਨੂੰ ਤਾਂ ਨਹੀਂ ਮੈਂ ਜਾਣਦੀ।
ਜਾਣਦੀ ਨੀ, ਫਿਰ ਖੜਾ ਕੀ ਕਰਦਾ ਸੀ ਤੇਰੇ ਕੋਲੇ?
ਨੀ ਮਣਾ, ਮੇਰਾ ਤਾਂ ਕਾਸੇ ਨੂੰ ਚਿੱਤ ਨਹੀਂ ਮੰਨਦਾ ਅੱਜ। ਮੈਂ ਤਾਂ ਆਪਦੇ ਅੱਖੀ ਦੇਖ ਕੇ ਤਾਂ ਕਿ ਮੱਖੀ ਵੀ ਨਹੀਂ ਨਿਕਲੀ ਜਾਂਦੀ। ਚੱਲ ਉਹ ਛੋਟੀ ਤਾਂ ਕੰਮ ਕਰਦੀ ਫਿਰੀ ਜਾਂਦੀ ਆ, ਨਹੀਂ ਤਾਂ ਨੌਕਰੀ ਤੇ ਜਾਂਦੀ ਹੈਗੀ, ਨਾ ਮਾਲ ਪਸ਼ੂ ਸਾਂਭਣ ਬਾਗੀ। ਉਹਨੂੰ ਤਾਂ ਮੈਂ ਕੀ ਕਹਾਂ। ਇਹ ਦੇਖ ਲਾ, ਅੰਦਰ ਹੀ ਛ ਲੁੱਕ ਗਈ। ਉਹੀ ਗੱਲ ਆ, ਭਿੱਜੀ ਬਿੱਲੀ ਵਾਂਗੂ ਅੰਦਰ ਹੀ ਸਾਪਲ ਗਈ, ਨਾ ਬਾਹਰ ਨਿਕਲਦੀ ਆ ਵੀ ਕੋਈ ਕੰਮ ਧੰਦਾ ਕਰ ਲੇ। ਦੇਖ ਲੈ, ਜਮਾ ਸ਼ਰਮ ਲਹੀ ਪਈ ਐ ਇਹਦੀ ਤਾਂ।
ਮਾਂ।
ਕੀ ਆ ਪੁੱਤ?
ਕੀ ਇਕੱਲੀ ਬੋਲੀ ਜਾਂਦੀ ਆ, ਦੱਸ?
ਓਏ ਪੁੱਤ, ਕੱਲੀ ਨਾ ਬੋਲਾਂ, ਹੋਰ ਦੱਸ ਮੈਂ ਕੀ ਕਰਾਂ? ਅੱਜ ਤਾਂ ਉਹੀ ਗੱਲ ਹੋ ਗਈ, ਜਿਹੜਾ ਕਣਕ ਮੱਥੇ ਨਹੀਂ ਲੱਗਣਾ ਸੀ ਉਹ ਲੱਗ ਗਿਆ।
ਮੈਨੂੰ ਵੀ ਪਤਾ ਲੱਗ ਗਿਆ ਉਹਦਾ, ਮੈਨੂੰ ਮੀਤ ਨੇ ਸਾਰਾ ਕੁਝ ਦੱਸਤਾ ਸੀਗਾ।
ਪੁੱਤ, ਮੈਂ ਤਾਂ ਕਦੇ ਆਹ ਸੋਚਿਆ ਵੀ ਨਹੀਂ ਸੀਗਾ ਵੀ ਆਪਣੀਆਂ ਨੂੰਹਾਂ ਧੀਆਂ ਆਹ ਕੁਛ ਕਰਨਗੀਆਂ।
ਹੁਣ ਬੰਦੇ ਦੇ ਕਿਹੜਾ ਆਪਾਂ ਅੰਦਰ ਵੜ ਕੇ ਦੇਖ ਲੈਂਦੇ। ਹੁਣ ਮੈਂ ਤਾਂ ਉਹਨੂੰ ਇੰਨੀ ਸਿਆਣੀ ਸਮਝਦਾ ਸੀਗਾ ਵੀ ਇਹਦੇ ਵਰਗੀ ਤਾਂ ਕੋਈ ਹੈ ਹੀ ਨਹੀਂ, ਤੇ ਅੱਜ ਦੇਖ ਲੈ।
ਉਹ
ਮੈਨੂੰ ਐ ਦੱਸ, ਬੰਦੇ ਦੀ ਪਛਾਣ ਆਈ ਆ? ਕੌਣ ਸੀ? ਪਿੰਡ ਦਾ ਹੀ ਸੀਗਾ?
ਵੇ ਪੁੱਤ, ਮੈਨੂੰ ਤਾਂ ਕੋਈ ਸਿਆਣ ਵੀ ਨਹੀਂ ਆਈ। ਮੈਨੂੰ ਤਾਂ ਦੇਖ ਕੇ ਉਹ ਆਏਂ ਭੱਜਿਆ ਜਿਵੇਂ ਪਤਾ ਨਹੀਂ ਚੋਰ ਭੱਜਦਾ ਹੁੰਦਾ ਘਰੋਂ।
ਹਾਂ। ਉਹੀ ਤਾਂ ਗੱਲ ਆ, ਨਾਲੇ ਮੇਰੀ ਗੱਲ ਸੁਣ, ਮੈਂ ਤਾਂ ਉਹੀ ਇਹਦੀ ਹਮਾਇਤ ਜੀ ਕਰਾਉਂਦਾ ਰਹਿੰਦਾ ਸੀਗਾ। ਉਹੀ ਉੱਤੋਂ ਦੀ ਹੋ ਕੇ ਗਈ ਹੈ ਨਾ, ਜਦੋਂ ਕੱਲ ਤੂੰ ਮੈਨੂੰ ਕਹੀ ਜਾਂਦੀ ਵੀ ਇਹ ਤਾਂ ਬਾੜੇ ਜਾਣਾ ਸਾਰਾ ਕਿਤੇ ਬੰਦ, ਤੂੰ ਸਹੀ ਕਹਿੰਦੀ ਸੀਗੀ, ਮੇਰੇ ਅੱਖਾਂ ਤੇ ਪਰਦਾ ਪਾਇਆ ਹੋਇਆ ਜਿਹੜਾ ਮੈਂ ਉਹਦੀ ਹਮਾਇਤ ਕਰੀ ਜਾਂਦਾ ਵੀ ਕੋਈ ਨਾ ਮਾਂ, ਕੋਈ ਨਾ ਮਾਂ, ਪਰ ਤੈਨੂੰ ਉਹੀ ਗੱਲ, ਸਿਆਣੇ ਬੰਦੇ ਨੂੰ ਵੱਧ ਪਤਾ ਹੁੰਦਾ।
ਪੁੱਤ ਪੁੱਤ, ਮੈਂ ਹੁਣ ਸਾਰੀ ਦੁਨੀਆ ਦੇਖੀ ਆ, ਮੈਂ ਕਾਮਲੀ ਹੋ ਕੇ ਤਾਂ ਨਹੀਂ ਕਹਿੰਦੀ ਆ ਕਿ ਜਦੋਂ ਬੰਦਾ ਉੱਠ ਜਾਂਦਾ ਫਿਰ ਤਾਂ ਸਿਰ ਤੋਂ, ਫਿਰ ਤਾਂ ਕਿ ਕੰਧਾਂ ਵੀ ਗੱਲਾਂ ਕਰਨ ਲੱਗ ਜਾਂਦੇ ਨੇ। ਇਹ ਤਾਂ ਮੈਂ ਸ਼ਰੇਆਮ ਫੜੀ ਆ ਉੱਤੋਂ। ਮੇਰੀ ਗੱਲ ਸੁਣ ਪੁੱਤ, ਜੇ ਸੱਚੀ ਹੁੰਦੀ ਫਿਰ ਮੇਰੇ ਸਾਹਮਣੇ ਉਹ ਬੰਦਾ ਨਾ ਖੜਦਾ। ਮੈਂ ਉਹਨੂੰ ਬੋਲ ਵੀ ਮਾਰਿਆ, ਉਹਨੇ ਤਾਂ ਮੇਰੀ ਇੱਕ ਵੀ ਨਹੀਂ ਸੁਣੀ।
ਹੈਂ। ਹੱਦ ਹੋ ਗਈ ਆ ਲੈ, ਜਿੱਦੇ ਉਹਦਾ ਭਰਾ ਆਇਆ ਹਨਾ, ਉਹਦੇ ਤਾਂ ਇੰਨੀ ਸਿਆਣੀ ਬਣਦੀ ਸੀ, ਮੈਂ ਆਪਦੀ ਧੀ ਨਾਲ ਜ਼ਿੰਦਗੀ ਗੁਜ਼ਾਰ ਲੂੰਗੀ, ਮੈਂ ਵਿਆਹ ਨਹੀਂ ਕਰਾਉਣਾ, ਤੇ ਅੰਦਰੋਂ ਅੰਦਰ ਹੀ ਦੇਖ ਲੈ ਇਹੋ ਜਿਹਾ ਕੁਛ ਚੰਦ ਚੜਾਈ ਜਾਂਦੀ ਹੈ।
ਪੁੱਤ, ਇਹ ਤਾਂ ਗੱਲਾਂ ਹੀ ਹੁੰਦੀਆਂ ਨੇ, ਆਪਣੇ ਨਾਲ ਤਾਂ ਉਹ ਗੱਲ ਹੋ ਗਈ, ਸੱਪ ਦੇ ਮੂੰਹ 'ਚ ਆ ਗਈ ਕਿਰਲੀ। ਜੇ ਲੰਘਾਉਂਦਾ ਤਾਂ ਵੀ ਮਰਦਾ, ਜੇ ਥੁੱਕਦਾ ਤਾਂ ਵੀ ਮਰਦਾ।
ਚੱਲ ਉਹ ਤਾਂ ਠੀਕ ਆ ਵਾਂ, ਹੁਣ ਕੀ ਕੀਤਾ ਜਾਵੇ ਫਿਰ?
ਕੀ ਕੀਤਾ ਜਾਵੇ ਪੁੱਤ, ਮੇਰੀ ਤਾਂ ਇਹੀ ਆ, ਇਹਦੇ ਭਰਾ ਨੂੰ ਕਹਿ ਦੇ ਵੀ ਆਪਦੀ ਨੂੰ ਲੈ ਜਾਣਾ।
ਹੈਂ। ਹੁਣ ਜਾਂਦੀ ਵੀ ਨਹੀਂ ਹੈਗੀ, ਜੇ ਹੁਣ ਧੱਕੇ ਨਾਲ ਕੱਢਾਂਗੇ ਤਾਂ ਉਹੀ ਗੱਲ ਕਹਿੰਦੇ ਹੁੰਦੇ ਆ, ਦਾਤੀ ਦੇ ਤਾਂ ਇੱਕ ਪਾਸੇ ਦੰਦੇ ਹੁੰਦੇ ਆ, ਲੋਕਾਂ ਦੀ ਜ਼ਬਾਨ ਦੇ ਦੋਨਾਂ ਪਾਸੇ ਦੰਦੇ ਹੁੰਦੇ ਆ, ਉਹ ਤਾਂ ਆਪਾਂ ਨੂੰ ਹੀ ਮਾੜਾ ਬਣਾਉਣਗੇ। ਤੇ ਮੈਂ ਤਾਂ ਐਂ ਸੋਚਦਾ ਸੀਗਾ ਵੀ ਰਹਿਣ ਦਿੰਦੇ ਹਾਂ ਇੱਥੇ, ਇਹਨੂੰ ਅੱਡ ਕਰ ਦਿੰਦੇ ਆ।
ਲੈ ਪੁੱਤ, ਅੱਡ ਕਰ ਦਾਂਗੇ, ਫਿਰ ਤਾਂ ਇਹਨੂੰ ਜਮਾ ਖੁੱਲ੍ਹ ਹੋ ਜੂਗੀ, ਫਿਰ ਇਹ ਆਪਣੇ ਕਹਿਣੇ ਕੁਣੇ 'ਚ ਨਹੀਂ ਚੱਲਦੀ। ਹੁਣ ਮਾੜੀ ਮੋਟੀ ਤਾਂ ਡਰਦੀ ਹੈਗੀ।
ਫਿਰ ਹੁਣ ਭਈ ਕੀ ਕੀਤਾ ਜਾਵੇ, ਮੇਰੇ ਤਾਂ ਸਮਝੋ ਬਾਹਰ ਹੈ। ਇਹਦੇ ਭਰਾ ਨਾਲ ਨਾ ਗੱਲ ਕਰਾਂ, ਜੇ ਹੁਣ ਮੈਨੂੰ ਆਏ ਆ ਵੀ ਜੇ ਮੈਂ ਉਹਦੇ ਭਰਾ ਨਾਲ ਆਹ ਗੱਲ ਕੀਤੀ, ਉਹ ਆਪਾਂ ਨੂੰ ਹੀ ਮਾੜਾ ਬਣਾਊਗਾ ਵੀ ਮੇਰੀ ਭੈਣ ਨੂੰ ਘਰੋਂ ਕੱਢਣ ਵਾਸਤੇ ਤੁਸੀਂ ਇਹੋ ਜਿਹੀਆਂ ਸਕੀਮਾਂ ਲਾਉਂਦੇ ਹੋ, ਕਿਉਂਕਿ ਲੋਕ ਉਹ ਚੀਜ਼ ਨਹੀਂ ਦੇਖਦੇ ਨਾ, ਲੋਕ ਤਾਂ ਉਹ ਦੇਖਦੇ ਆ ਵੀ ਹਾਂ ਹੁਣ ਤੁਹਾਨੂੰ ਹਿੱਸਾ ਦੇਣਾ ਪਊਗਾ ਤਾਂ ਤੁਸੀਂ ਇਹੋ ਜਿਹੀਆਂ ਤੋਹਮਤਾਂ ਲਾਉਂਦੇ ਹੋ ਮੇਰੀ ਧੀ ਭੈਣ ਤੇ।
ਪੁੱਤ ਤੂੰ ਤਾਂ ਤਾਂ ਕਿਉਂ ਲਾਉਣੇ ਆ, ਜੇ ਕੋਈ ਆਪਦੇ ਅੱਖੀ ਦੇਖਦਾ ਨਾ, ਉਹ ਕੋਈ ਝੂਠ ਤਾਂ ਬੋਲਦਾ ਨਹੀਂ। ਮੈਂ ਐਡੀ ਕਮਲੀ ਥੋੜੀ ਹੈਗੀ।
ਨਾ ਨਾ ਮਾਂ, ਮੈਂ ਤਾਂ ਕਹਿੰਦਾ ਵੀ ਨਹੀਂ ਹੈਗਾ ਵੀ ਤੂੰ ਝੂਠ ਮਾਰਦੀ ਆ। ਅੱਗੇ ਉਹੀ ਗੱਲ ਅਸੀਂ ਨਾ ਮੈਂ ਤੇ ਮੀਤ ਗੱਲ ਕਰਕੇ ਹਟੇ ਸੀਗੇ, ਹੁਣ ਮੀਤ ਨੂੰ ਇੰਨੇ ਸਾਲ ਹੋ ਗਿਆ ਨੌਕਰੀ ਕਰਦੇ ਨੂੰ, ਕਦੇ ਤੂੰ ਉਹਦੀ ਗੱਲ ਨਹੀਂ ਬਣਾਈ ਹੈਗੀ। ਜ- ਜਦੋਂ ਉਹ ਸਹੀ ਹੈ ਕਿਉਂ ਗੱਲ ਬਣੂਗੀ? ਅੱਜ ਤਾਂ ਜੇ ਤੂੰ ਅੱਖੀ ਦੇਖੇ ਤਾਂ ਹੀ ਤੂੰ ਗੱਲਾਂ ਕਰਦੀ ਐ।
ਪੁੱਤ ਮੇਰੀ ਗੱਲ ਤਾਂ ਸੁਣ, ਅੱਗੇ ਤਾਂ ਮੇਰਾ ਤਾਂ ਇੰਝ ਹੀ ਕਰਦਾ, ਐਡੇ ਐਡੇ ਕੇਸ ਨੇ, ਗੁੱਤਨੀ ਨਾ ਉਹਦੀ ਕੈਂਚੀ ਨਾ ਕੱਟਦਾ ਹੈਂ, ਉਹ ਗੁੱਤ ਕਰ ਲੈਂਦੀ ਹੈਗੀ ਤੇ ਤੁਰੀ ਜਾਂਦੀ ਆ ਉਹਨੂੰ ਸੱਪ ਵਾਂਗੂ ਲਟਕਾਉਂਦੀ।
ਹੂੰ। ਚੱਲ ਕੋਈ ਨਾ, ਇੱਕ ਤਾਂ ਮੈਂ ਉਹ ਬੰਦੇ ਦਾ ਪਤਾ ਕਰਦਾ ਵੀ ਹੈ ਕਿਹੜਾ ਮੇਰਾ ਸਾਲਾ, ਤੇ ਦੂਜਾ ਇਹਦੇ ਤੇ ਲਗਾਮ ਲਾ ਕੇ ਰੱਖੋ ਭਈ, ਕੋਈ ਇਹਨੂੰ ਕੱਪੜਾ ਲੀੜਾ ਢੰਗ ਦਾ ਨਹੀਂ ਦੇਣਾ ਹੈਗਾ ਤੇ ਘਰੋਂ ਤਾਂ ਜਮਾਂ ਹੀ ਨਾ ਨਿਕਲਣ ਦਿਓ ਇਹਨੂੰ ਫਿਰ।
ਪੁੱਤ ਮੈਂ ਕਿੱਥੇ ਨਿਕਲਣ ਦਿੰਨੀ ਆ, ਮੇਰਾ ਤਾਂ ਐਂ ਜੀ ਕਰਦਾ ਵੀ ਇਹਦੇ ਪਾਟੇ ਪੁਰਾਣੇ ਲੀੜੇ ਪਾ ਕੇ ਤੇ ਇਹਦਾ ਸਿਰ ਜਮਾ ਮੈਂ ਗੰਜਾ ਕਰਦਾ ਵੀ ਇਹ ਕਿਸੇ ਨੂੰ ਸੋਹਣੀ ਵੀ ਨਾ ਲੱਗੇ।
ਮੇਰੀ ਗੱਲ ਸੁਣ ਮਾਂ, ਹੁਣ ਦੇਖ ਮੈਂ ਵੀ ਖੇਤ ਦਾ ਜਾਂਦਾ, ਖੇਤ ਜਾਏ ਬਿਨਾਂ ਨੀ ਸਰਦਾ, ਮੀਤ ਦਾ ਨੌਕਰੀ ਤੇ ਜਾਏ ਬਿਨਾਂ ਨੀ। ਤੂੰ ਆਪਦਾ ਨਾ ਜਿਹੜੇ ਕੋਈ ਆਪਦੀਆਂ ਇੱਥੇ ਚਾਚੀਆਂ ਤਾਈਆਂ ਦੇ ਜਾ ਕੇ ਗੱਲਾਂ ਕਰਨੀਆਂ ਸਾਰੀਆਂ ਕਰਦੇ ਬੰਦ, ਘਰੇ ਰਹਿ। ਇਹਦੀ ਜ਼ਿੰਦਗੀ ਇਹੋ ਜਿਹੀ ਬਦਰੀਨ ਕਰ ਦੇ ਵੀ ਰੋਟੀ ਵੀ ਇਹਨਾਂ ਨੂੰ ਟਾਈਮ ਸਿਰ ਤੇ ਨਾ ਮਿਲੇ, ਇਹਨੂੰ ਚਾਰ ਦਿਨਾਂ ਚ ਅਕਲ ਆ ਜਾਊਗੀ।
ਮੈਂ ਪੁੱਤ ਮੈਂ ਕਿਹੜੀਆਂ ਆਪਦੀਆਂ ਸਹੇਲੀਆਂ ਨਾਲ ਗੱਲਾਂ ਕਰਨ ਗਈ ਸੀ, ਮੈਂ ਤਾਂ ਉਹ ਤੇਰੇ ਚਾਚੇ ਕੇ ਮਰਗਤ ਹੋ ਗਈ ਉਹਨਾਂ ਦੇ ਬੈਠਣ ਗਈ ਸੀ। ਮੇਰਾ ਕੀ ਜੀ ਕਰਦਾ ਘਰ ਸੁੰਨਾ ਛੱਡ ਕੇ ਜਾਣ ਨੂੰ, ਇਹਦਾ ਕੀ ਪਤਾ ਕਿਹਨੂੰ ਅੰਦਰ ਵਾੜ ਲੇ।
ਮੇਰਾ ਤਾਂ ਨਾ ਸੋਚ ਸੋਚ ਕੇ ਦਿਮਾਗ ਖਰਾਬ ਹੋਈ ਜਾਂਦਾ ਵੀ ਜੇ ਹੁਣ ਮੈਂ ਪਿੰਡ 'ਚ ਜਾਊਂਗਾ, ਪਿੰਡ ਵਾਲੇ ਤਾਂ ਉਹੀ ਗੱਲ ਟਿੱਚਰਾਂ ਕਰਨਗੇ।
ਟੀਚਰਾਂ ਤਾਂ ਕਰਨਗੇ, ਮੇਰਾ ਬਾਹਰ ਨਿਕਲਣਾ ਮੋਹ ਦੁੱਬਰ ਹੋਇਆ ਪਿਆ, ਅਗਲਾ ਮੈਨੂੰ ਕੀ ਕਹੂਗਾ, ਇਹਨੂੰ ਇਹ ਅੰਨੀ ਸੀ, ਇਹਨੂੰ ਕਿਉਂ ਰੱਖਿਆ, ਇਹਨੂੰ ਭੋਗਤੀ ਨਾ ਕੱਢਿਆ, ਲੋਕ ਮੈਨੂੰ ਆਏ ਕਹਿਣਗੇ। ਉਹਦੀ ਇਹਦਾ ਰੱਸਾ ਲਾਹਿਆ ਹੁੰਦਾ ਪਰੇ ਆਪਾਂ ਸੌਖੇ ਹੁੰਦੇ, ਨਾ ਕੁੜੀ ਨਿਆਣੀ ਸੀ ਆਪਦੇ ਕੋਲੇ ਰਹਿੰਦੀ।
ਉਹ ਹੋਰ ਨਾਲੇ ਆਪਦੇ ਪਿੰਡ ਆਪਦੇ ਕੁਛ ਮਰਜ਼ੀ ਕਰੀ ਜਾਂਦੀ, ਇੱਥੇ ਆਪਾਂ ਨੂੰ ਤਾਂ ਨਹੀਂ ਉਹ ਗੱਲ, ਲੋਕ ਆਪਣੀਆਂ ਗੱਲਾਂ ਬਣਾਉਂਦੇ। ਚੱਲ ਮੇਰੀ ਗੱਲ ਸੁਣ ਮਾਂ, ਜਿਹੜਾ ਕੁਛ ਹੋ ਗਿਆ ਹੋ ਗਿਆ, ਘਰੇ ਕਲੇਸ਼ ਘੱਟ ਪਾਓ। ਲੋਕਾਂ ਨੂੰ ਕਿਹੜਾ ਹੁਣ ਪਤਾ ਨਹੀਂ ਲੱਗਿਆ ਹੁਣ ਇਸ ਗੱਲ ਦਾ, ਜਦੋਂ ਕੁੱਟੀ ਆ ਲੋਕਾਂ ਨੇ ਤਾਂ ਦੇਖੀ ਵੀ ਹੋਊਗੀ, ਨਾਲੇ ਉਹੀ ਗੱਲ ਆ, ਹੁਣ ਤਾਂ ਇੱਕ ਦੀਆਂ ਦਸ ਗੱਲਾਂ ਬਣਾਉਣਗੇ। ਆਪਦਾ ਵੀ ਚੁੱਪ ਕਰਕੇ ਟਾਈਮ ਪਾਸ ਕਰੋ, ਤੇ ਜਿਹੜੀ ਗੱਲ ਤੈਨੂੰ ਮੈਂ ਕਹੀ ਹੈ ਵੀ ਇਹਦੇ ਨੂੰ ਨਾ ਬਸ ਹੁਣ ਪੈਰ ਵੀ ਨਾ ਦੇੜੀ ਟੱਪ ਜੇ ਇਹ ਬਸ।
ਪੁੱਤ ਮੈਂ ਕਿਤੇ ਨਹੀਂ ਟੱਪਣ ਦਿੰਦੀ ਦੇਲੀ, ਮੇਰਾ ਤਾਂ ਨਾ ਸੋਚ ਸੋਚ ਕੇ ਮਨ ਹੋਰ ਹੋਇਆ ਪਿਆ। ਮੈਂ ਤਾਂ ਮੀਤ ਨੂੰ ਵੀ ਇੰਨਾ ਕੁਛ ਬੋਲੀ ਆ, ਉਹਨੇ ਤਾਂ ਉਹੀ ਗੱਲ ਆ ਮੇਰੀ ਨੂੰਹ ਨਾਲੋਂ ਵੱਧ ਤੇ ਮੇਰੀ ਧੀ ਬਣੀ ਆ, ਕਦੇ ਉਹਨੇ ਮੈਨੂੰ ਅੱਜ ਤੱਕ ਲਾਂਭਾ ਨਹੀਂ ਲਿਆਤਾ ਸੀਗਾ।
ਨਾ ਨਾ ਮਾਂ, ਉਸ ਗੱਲ ਦਾ ਤਾਂ ਮੈਂ ਵੀ ਨਹੀਂ ਗੁੱਸਾ ਕਰਦਾ ਹੈਗਾ, ਵਧੀਆ ਸਗੋਂ ਤੂੰ ਉਹਨੂੰ ਬੋਲੀ ਆ, ਠੋਕਰ ਕੇ ਰੱਖੇਂਗੀ ਤਾਂ ਮਾੜਾ ਜਿਹਾ ਉਹ ਵੀ ਆਪਦਾ ਧਿਆਨ ਰੱਖੂਗੀ। ਆਪਾਂ ਇਹ ਨਹੀਂ ਕਹਿੰਦੇ ਵੀ ਉਹ ਗਲਤ ਹੈ, ਪਰ ਜੇ ਕਹਿੰਦੇ ਹੁੰਦੇ ਬੰਦੇ ਨੂੰ ਠੋਕਰੀ ਜਾਵੇ ਨਾ, ਉਹ ਚੁਕੰਨਾ ਰਹਿੰਦਾ, ਮੁੜ ਕੇ ਉਹ ਗਲਤੀ ਕਰਨ ਦਾ ਇਹੋ ਜਿਹਾ ਉਹਨੂੰ ਮੌਕਾ ਨਹੀਂ ਮਿਲਦਾ ਹੈਗਾ।
ਨਹੀਂ
ਚੱਲ ਕੋਈ ਨਾ ਮਾਂ, ਤੂੰ ਆ ਰਹਿਣ ਦੇ, ਚੁੱਲ੍ਹੇ 'ਚ ਕਿੱਥੇ ਖਪੇਂਗੀ, ਤੂੰ ਬਹਿ ਜਾ ਆਰਾਮ ਕਰ ਲੈ। ਮੈਂ ਉਧਰ ਬਾੜੇ 'ਚ ਜਾਣਾ, ਮੀਤ ਆ ਕੇ ਰੋਟੀ ਪਾਣੀ ਕਰ ਲੂਗੀ। ਹੁਣ ਇਹ ਤਾਂ ਸ਼ਰਮ ਲਈ ਐ ਨਹੀਂ ਹੈਗਾ ਵੀ ਕੰਮ ਕਰ ਲੈ, ਪਰ ਕਹੀਂ ਤੂੰ ਵੀ ਨਾ ਇਹਨੂੰ।
ਉਹ ਪਈ ਆ ਅੰਦਰ ਮੂੰਹ ਬਣਾਈ, ਮੈਂ ਦੱਸ ਕੋਈ ਮਾੜਾ ਕਰਤਾ ਉਹਦਾ?
ਮੈਨੂੰ ਸਭ ਪਤਾ ਹੈ, ਉਹ ਅੰਦਰ ਏਸੇ ਮਾਰੀ ਬੈਠੀ ਹੈ ਵੀ ਆ ਕੇ ਮੇਰੀਆਂ ਮਿੰਨਤਾਂ ਕਰੇ ਮਾਂ, ਵੀ ਰੋਟੀ ਪਾਣੀ ਕਰ ਲੈ, ਵੀ ਉਹੇ ਜਿਹੇ ਹੋ ਜਾਊਗੀ। ਤੂੰ ਤਾਂ ਬਸ਼ਰਮ ਹੈਗੀ ਆ, ਅਸੀਂ ਬਸ਼ਰਮ ਨਹੀਂ ਹੈਗੇ। ਬਸ ਇਹਨੂੰ ਬੁਲਾਈ ਨਾ, ਠੀਕ ਹੈ?
ਮੈਂ ਤਾਂ ਕੀ ਬੁਲਾਉਣਾ ਪੁੱਤ।
ਹਾਂ, ਲੋੜ ਵੀ ਹੈ ਨਹੀਂ, ਬਸ ਨਿਗਾਹ ਰੱਖੀ, ਇਹ ਬਾਹਰ ਬੂਰ ਨਾ ਜਾਵੇ ਹੁਣ।
ਲੈ ਇਹ ਵੀ ਕਹਿੰਦਾ ਕਹਿੰਦਾ ਮਾਂ ਉਹ ਤਾਂ ਬੇਸ਼ਰਮ ਹੈਗੀ ਆ, ਹੁਣ ਮੈਂ ਕੀ ਕਰਾਂ? ਮੇਰੀ ਗੱਲ ਸੁਣ ਪੁੱਤ, ਤੂੰ ਤਾਂ ਕੀ ਕਰੇ, ਮੈਂ ਤਾਂ ਆਪਦੇ ਜਵਾਕ ਨੂੰ ਦੇਖਦੀ ਆ ਤਾਂ ਮੈਨੂੰ ਐਂ ਆਉਂਦਾ ਵੀ ਇਹ ਬਾਹਰ ਕਿਵੇਂ ਨਿਕਲੂਗਾ, ਲੋਕ ਇਹਨੂੰ ਕੀ ਕਹਿਣਗੇ ਵੀ ਇਹਦੀ ਭਰਜਾਈ ਐਂ ਤੁਰੀ ਫਿਰਦੀ ਆ। ਬੂ ਮੈਂ ਮਰ ਜਾ, ਮੇਰਾ ਪੁੱਤ ਤਾਂ ਕਿਤੇ ਮੂੰਹ ਦਿਖਾਉਣ ਜੋਗਰਾ ਨਹੀਂ ਰਿਹਾ।
ਹੋਰ ਬਾਈ?
ਠੀਕ ਆ ਬਾਈ, ਕੀ ਹਾਲ ਆ?
ਵਧੀਆ ਵਧੀਆ, ਤੂੰ ਸੁਣਾ?
ਠੀਕ ਆ ਜੀ, ਵਧੀਆ।
ਇੱਥੇ ਬਾਈ ਯਾਰ ਤੁਹਾਡੇ ਢਾਣੀ 'ਚ ਟਰੈਕਟਰ ਦੱਸਿਆ।
ਕੋਈ ਨਾ ਥੇ?
ਮਿੱਠੂ ਕੇ ਕਹਿੰਦੇ ਆ ਯਾਰ।
ਹਾਂ ਹਾਂ, ਹੈਗੇ ਆ, ਹੈਗੇ ਆ।
ਹੈਗੇ ਆ, ਅੱਛਾ।
ਉਹ ਵਪਾਰ ਜਾ ਕਰਦੇ ਆ।
ਠੀਕ ਆ ਬਾਈ।
ਹਾਂ ਹਾਂ।
ਤੇ ਆਪਾਂ ਲੈਣਾ ਸੀ ਬਾਈ ਯਾਰ।
ਉਹਨਾਂ ਦਾ ਨਾ ਤੂੰ ਇੱਥੇ ਸਕੂਟਰੀ ਇੱਥੇ ਖੜਾ ਜਾ, ਜੇ ਤਾਂ ਤੂੰ ਪਰਾਂ ਦੀ ਆ ਜਾਂਦਾ ਸੜਕ, ਫਿਰ ਤਾਂ ਕੋਲੇ ਆ ਜਾਂਦੀ ਆ।
ਹੂੰ ਹੂੰ।
ਪਹੀ ਆ, ਪਹੀ ਵਗ ਜੀ, ਠੀਕ ਆ?
ਠੀਕ ਆ।
ਇੱਥੋਂ ਸਿੱਧੀ ਆ ਸਾਹਮਣੇ ਹੀ ਆ।
ਠੀਕ ਆ। ਤੇ ਬਾਈ ਦੇਖਿਆ ਲੱਗਦਾ ਯਾਰ ਤੂੰ।
ਮੈਂ ਤਾਂ ਆਪ ਤੈਨੂੰ ਸਿਆਣੀ ਜੀ ਜਾਣਾ ਯਾਰ।
ਹੂੰ।
ਕਮੇ ਤੇਰਾ ਪਿੰਡ ਕਿਹੜਾ?
ਮਾਖਾ।
ਅੱਛਾ, ਉੱਥੇ ਤਾਂ ਯਾਰ ਮੇਰੀ ਭੈਣ ਵਿਆਹੀ ਆ।
ਹੂੰ। ਅੱਛਾ।
ਹਾਂ
ਹਾਂ ਬਾਈ, ਜਿਹਦੇ ਘਰੋਂ ਗੁਜ਼ਰ ਗਿਆ ਸੀ ਉਹੀ ਘਰ ਆ ਬਾਈ ਤੁਹਾਡੀ ਰਿਸ਼ਤੇਦਾਰੀ ਉਹਨਾਂ ਦੀ ਹੈ?
ਹਾਂ ਹਾਂ ਹਾਂ, ਉਹੀ ਉਹ ਉਹੀ ਆ, ਉਹੀ ਆ, ਹਾਂ।
ਅੱਛਾ, ਉਹ ਮੁੰਡਾ ਤਾਂ ਯਾਰ ਘਰੋਂ ਨਹੀਂ ਨਿਕਲਦਾ ਉਹ।
ਕਿਵੇਂ, ਕੀ ਗੱਲ ਹੋ ਗਈ ਬਈ ਯਾਰ?
ਬਸ ਤੁਸੀਂ ਦੇਖ ਲਓ ਯਾਰ ਆਪ ਹੀ, ਕੋਈ ਦੇਖਿਆ ਨਹੀਂ ਥਾਂ ਤੋਂ?
ਥਾਂ ਤਾਂ ਯਾਰ ਮੈਂ ਉਹਨੂੰ ਕੁੜੀ ਨੂੰ ਉਦੋਂ ਪੁੱਛਿਆ ਸੀਗਾ ਤੇ ਕੁੜੀ ਉਹ ਜਵਾਬ ਦੇ ਗਈ ਮੈਨੂੰ।
ਅੱਛਾ।
ਮੈਂ ਕਿਹਾ ਭੈਣੇ ਤੇਰੀ ਛੋਟੀ ਉਮਰ ਆ ਤੇ ਮਹਾ ਕੋਈ ਮੈਂ ਦੇਖ ਲੈਣਾ।
ਅੱਛਾ। ਹੂੰ।
ਕਹਿੰਦੀ ਨਾ ਬਾਈ, ਕਹਿੰਦੀ ਮੈਨੂੰ, ਕਹਿੰਦੀ ਮੈਂ ਤਾਂ ਹਲੇ ਕਰਾਉਣਾ ਨਹੀਂਗਾ।
ਠੀਕ ਆ ਬਾਈ, ਠੀਕ ਆ। ਚੱਲਣ ਦਾ ਤਾਂ ਮਾੜੀ ਆ ਯਾਰ।
ਅੱਛਾ ਬਾਈ, ਕੀ ਗੱਲ ਹੋ ਗਈ?
ਹਾਂ, ਤੂੰ ਗੇੜਾ ਮਾਰਿਆ ਬਾਈ ਆਪ ਹੀ ਜਾ ਕੇ ਕਿਤੇ।
ਨਹੀਂ ਕੋਈ ਮੇਰੇ ਗੱਲ ਤਾਂ ਦੱਸ ਜਾ ਵੀ ਬਣ ਕੇ ਕੋਈ ਗੱਲ-
ਦੱਸਣ ਦਾ ਮੈਂ ਤੈਨੂੰ ਦੱਸਦਾ ਬਈ, ਤੂੰ ਤੇਰਾ ਬਾਟ ਕੋਲਿਆ ਯਾਰ, ਜਾਇਆ ਹੀ ਪਤਾ ਲੱਗ ਜੂ ਤੈਨੂੰ। ਮੈਂ ਤਾਂ ਜਾਨਾ ਫਿਰ ਬਾਈ। ਠੀਕ ਆ ਤਾਂ
ਹਾਂ ਬਾਈ ਉਹ ਹਾਂ ਹਾਂ, ਆ ਸਾਹਮਣੇ ਹੀ ਘਰ ਆ।
ਠੀਕ ਆ।
ਕੀ ਗੱਲ ਕਰ ਗਿਆ ਯਾਰ ਗੋਲ ਜੀ, ਮੈਨੂੰ ਤਾਂ ਕੋਈ ਗੱਲ ਦੀ ਸਮਝ ਨਹੀਂ ਆਉਂਦੀ। ਚੱਲ ਪਿੰਡ ਜਾ ਕੇ ਕਰੂੰ ਮੈਂ ਪਤਾ। ਮੈਨੂੰ ਤਾਂ ਐਂ ਲੱਗਦਾ ਵੀ ਜਿਹੜੀ ਨਾ ਕੁੜੀ ਨੇ ਉਦੋਂ ਮੈਨੂੰ ਜਵਾਬ ਦਿੱਤਾ ਵੀ ਮੈਂ ਭਾਈ ਵਿਆਹ ਨਹੀਂ ਕਰਾਉਂਦੀ, ਕੋਈ ਗੱਲ ਤਾਂ ਉਹਦੀ ਹੈਗੀ ਸੀਗੀ। ਚੱਲ ਬੇਬੇ ਨਾਲ ਜਾ ਕੇ ਕਰਦਾ ਮੈਂ ਗੱਲ।
ਅੱਜ ਨਿਕਲ ਕੇ ਦੇਖੇ ਬਾਹਰ, ਇਹਦੀਆਂ ਤੋੜੀਆਂ ਨਾਲ ਲੱਤਾਂ, ਇਹ ਕੀ ਜਾਣੇ ਮੈਨੂੰ। ਇਹਨੇ ਤਾਂ ਮੈਨੂੰ ਬੁੜੀ ਤੀਵੀਂ ਤਕਾ ਲਿਆ ਵੀ ਇਹ ਕਿਹੜਾ ਮੇਰੇ ਪਿੱਛੇ ਆਉਣ ਜਾਣ ਜੋਗਰੀ ਹੈਗੀ। ਤੂੰ ਕੀ ਮੈਨੂੰ ਜਾਣੇ ਜੇ ਨਾ ਤੈਨੂੰ ਅੰਦਰ ਬਿਠਾਇਆ। ਲੈ ਆ ਕੇ ਮੈਂ ਤੁਰਿਆ ਹੁੰਦਾ।
ਸਤਿ ਸ੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਭਾਈ।
ਹੋਰ ਸਾਰੇ ਖੈਰ ਸੁੱਖ ਆ?
ਭਾਈ ਖੈਰ ਸੁੱਖ ਤਾਂ ਹੋਈ ਪਈ ਹੈਗੀ, ਤੈਨੂੰ ਪਤਾ ਹੀ ਹੋਊਗਾ।
ਐ ਤਾਂ ਮਾੜੀ ਮੋਟੀ ਸੋਚ ਤਾਂ ਮੈਨੂੰ ਵੀ ਆਈ ਆ ਮਾਸੀ, ਤਾਂਹੀਓ ਮੈਂ ਆਇਆ ਸੀਗਾ।
ਲੈ ਹਜੇ ਤੈਨੂੰ ਸ਼ੋਈ ਆਈ ਆ, ਸਾਰੇ ਮਾਨਸਾ ਜ਼ਿਲ੍ਹੇ 'ਚ ਤਾਂ ਗੱਲ ਉੱਡੀ ਪਈ ਆ, ਅਸੀਂ ਤਾਂ ਕਿਤੇ ਮੂੰਹ ਦਿਖਾਉਣ ਜੋਗਰੇ ਨਹੀਂ ਇਹਨੇ ਕੰਜਰੀ ਨੇ ਛੱਡੇ। ਮੇਰੀ ਗੱਲ ਸੁਣ ਭਾਈ, ਆਪਦੀ ਨੂੰ ਲੈ ਜਾਓ ਇੱਥੋਂ, ਅਸੀਂ ਤਾਂ ਇਹਦਾ ਫਰਸਾ ਲਾਇਆ।
ਮੈਂ ਕਿੱਥੇ ਲੈ ਜਾ ਮਾਸੀ? ਮੈਂ ਤਾਂ ਉਹਦੇ ਆਖਿਆ ਸੀਗਾ, ਮੈਂ ਕਿਹਾ ਭਾਈ ਚੱਲ ਛੋਟੀ ਉਮਰ ਆ ਤੇਰਾ ਮੈਂ ਕਰ ਦੂੰਗਾ, ਉਹਦੇ ਤਾਂ ਮੈਨੂੰ ਜਵਾਬ ਦੇਗੀ, ਹੁਣ ਮੈਂ ਉਹਨੂੰ ਕਿੱਥੇ ਲੈ ਕੇ ਜਾਵਾਂ?
ਲੈ ਕੇ ਜਾ ਚਾਹੇ ਨਾ ਲੈ ਕੇ ਜਾ। ਨੀ ਗਾਗੜੇ, ਨੀ ਬਾਹਰ ਮਰ ਜਾ, ਹੁਣ ਅੰਦਰ ਹੀ ਬੜੀ ਬੈਠੀ ਰਹੇਂਗੀ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਤਾਂ ਭਾਈ ਕੋਈ ਨਾ ਬੁਲਾਈ ਆ।
ਵੀਰੇ ਐ ਸੱਤ ਬਗਾਨਿਆਂ ਵਾਂਗੂ ਕਾਹਤੋਂ ਖੜਾ ਹੋ ਕੇ ਬਹਿ ਜਾ।
ਬੈਠੀ ਆ ਭਾਈ, ਕੀ ਗੱਲ ਹੋਈ ਆ?
ਵੀਰੇ ਕੋਈ ਨਹੀਂ ਗੱਲ ਹੋਈ ਐ।
ਕੋਈ ਤਾਂ ਗੱਲ ਹੋਈ ਹੋਊਗੀ।
ਨਹੀਂ ਵੀਰੇ, ਮੈਂ ਕੁਛ ਨਹੀਂ ਕੀਤਾ ਇਹੋ ਜਿਹਾ, ਕੋਈ ਗੱਲ ਨਹੀਂ ਹੋਈ। ਦੇਖੀ ਤੂੰ ਵੀ ਮੈਨੂੰ ਐ ਕਹਿਣਾ ਗਾ।
ਲੈ ਹਜੇ ਦੇਖ ਲੈ ਬੇਸ਼ਰਮ, ਕਹਿੰਦੀ ਕੋਈ ਗੱਲ ਨਹੀਂ ਹੋਈ ਹੈਗੀ।
ਦੇਖ ਮੇਰੇ,
ਕੁੱਟ ਕੇ ਲਿਆਂਦੀ ਆ ਬਾੜਿਆਂ ਚੋਂ, ਮੈਂ ਜਮਾ ਉੱਪਰੋਂ ਫੜੀ ਹੈਗੀ।
ਨਹੀਂ ਵੀਰੇ, ਮੰਮੀ ਨੂੰ ਤਾਂ ਨਾ ਗਲਤਫਹਿਮੀ ਹੋ ਗਈ, ਇਹੋ ਜਿਹੀ ਕੋਈ ਗੱਲ ਨਹੀਂ ਹੈ।
ਲੈ ਸਿਆਣੀ ਬਿਆਣੀ ਦੇ ਧੋਲੇ ਝਾਟੇ ਖੇ ਪਾਉਂਦੀ ਆ ਇਹ, ਮੈਨੂੰ ਗਲਤ ਫਹਿਮੀ ਹੋ ਗਈ।
ਜੇ ਤਾਂ ਕੋਈ ਬੰਦਾ ਹੋਰ ਹੁੰਦਾ ਫੇਰ ਤਾਂ ਅਸੀਂ ਐਂ ਵੀ ਕਹਿੰਦੇ, ਜਦੋਂ ਇਹ ਆਪ ਸਿਆਣੀ ਬਣੀ, ਇਹਨੇ ਆਪ ਦੇ ਅੱਖਾਂ ਨਾਲ ਦੇਖਿਆ, ਇਹ ਝੂਠ ਬੋਲਦੀ ਹੈ ਸਿਆਣੀ ਬਣੀ?
ਵੀਰੇ ਮੈਂ ਵੀ ਨਹੀਂ ਝੂਠ ਬੋਲਦੀ, ਤੂੰ ਐਂ ਕਰ ਵੀ ਮੈਨੂੰ ਤੇ ਨਾ ਅਮਨ ਨੂੰ ਇੱਥੋਂ ਲੈ ਜਾ, ਅਸੀਂ ਤਾਂ ਰਹਿਣਾ ਹੀ ਨਹੀਂ।
ਨਾ ਨਾ ਭਾਈ, ਮੇਰੀ ਗੱਲ ਸੁਣ ਲੈ, ਅੱਜ ਤੋਂ ਬਾਅਦ ਸਾਡੇ ਕੋਲੋਂ ਮਰ ਗਈ ਤੂੰ, ਅਸੀਂ ਤੇਰੇ ਕੋਲੋਂ ਅਸੀਂ ਮਰ ਗਏ, ਠੀਕ ਆ?
ਵੀਰੇ ਐਂ ਤਾਂ ਨਾ ਕਹਿ, ਦੇਖੀ ਵੀ ਬਾਈ ਬਣ ਕੇ ਮੈਨੂੰ ਲੈ ਜਾ, ਦੇਖੀ ਲੈ।
ਨਾ ਨਾ ਬਾਈ ਨਾ, ਚੱਲ ਠੀਕ ਆ, ਮੈਂ ਅਸੀਂ ਮੈਂ ਜਾਣਾਗਾ।
ਲੈ ਇਹਨੂੰ ਆਪਦੀ ਨੂੰ ਲੈ ਜਾ ਤੂੰ ਭਾਈ, ਅਸੀਂ ਇਹ ਤੋਂ ਕੀ ਕਰਾਉਣਾ?
ਕੋਈ ਵੀ ਕੋਈ ਮਰਜ਼ੀ ਕੋਈ ਹੁਣ ਗਲਤੀ ਕਰੇ, ਵੱਢ ਕੇ ਇਹਨੂੰ ਟੋਏ 'ਚ ਦੱਬ ਦੇ ਬਸ।
ਵੀਰੇ ਐਂ ਤਾਂ ਨਾ ਕਹਿ, ਦੇਖੀ ਲੈ ਜਾ ਲੈ ਜਾ ਮੈਨੂੰ।
ਨਾ ਬਾਈ, ਚੱਲਦੇ ਹਾਂ ਅਸੀਂ।
ਮਾਂ ਮੈਂ ਦੇਖੀ ਸੱਚੀ ਮੁੱਚੀ ਕਹਿੰਦੀ ਆ ਕਿ ਮੈਥੋਂ ਐ ਮੂੰਹ ਜਾ ਤੂੰ ਫਿਰਦੇ, ਮੈਂ ਕੁਛ ਨਹੀਂ ਕੀਤਾ। ਦੇਖੀ ਮੇਰੇ ਭਰਾ ਨੇ ਮੈਥੋਂ ਕਦੇ ਮੁੱਖ ਨਹੀਂ ਮੋੜਿਆ ਸੀਗਾ।
ਜਿਹੇ ਜਿਹੀਆਂ ਤੇਰੀਆਂ ਆਦਤਾਂ ਨੇ, ਹੋਰ ਤੇਰਾ ਭਰਾ ਕਰੇ ਵੀ ਕੀ, ਮੈਨੂੰ ਦੱਸ ਤਾਂ ਦੇ। ਅਸੀਂ ਤਾਂ ਕਿਸੇ ਪਾਸੇ ਜੁਗਰੇ ਤਾਂ ਛੱਡੇ ਨਹੀਂ, ਇਹ ਤਾਂ ਮਰ ਗਏ ਜਮਾ ਤੇਰੇ ਵਾਸਤੇ।
ਮਾਂ ਅੱਜ ਤਾਂ ਮੇਰੇ ਭਰਾ ਨੇ ਵੀ ਮੈਨੂੰ ਐਂ ਕਹਿਤਾ, ਦੇਖੀ ਮੈਂ ਕਿੰਨੇ ਵਾਰੀ ਕਹਿਤਾ ਵੀਰੇ ਲੈ ਜਾ ਲੈ ਜਾ ਮੈਨੂੰ ਹਨਾ। ਮਾਂ ਤੁਸੀਂ ਮੈਨੂੰ ਮਾਰ ਦੋ ਬਸ, ਮੈਨੂੰ ਤਾਂ ਜ਼ਹਿਰ ਦੇ ਦੇ, ਜਿਹੜਾ ਤੂੰ ਹੁਕਮ ਕਰੇਂਗੀ ਨਾ ਉਹ ਮੈਨੂੰ ਮਨਜ਼ੂਰ ਆ, ਪਰ ਮੈਨੂੰ ਐ ਨਾ ਬੋਲ।
ਲੈ ਕਹਿੰਦੀ ਮੈਨੂੰ ਜ਼ਹਿਰ ਦੇ ਦੇ, ਤੂੰ ਸਾਨੂੰ ਦੇ ਦੇ, ਨਾ ਮੇਰੇ ਪੁੱਤ ਨੂੰ ਦੇ ਦੇ, ਨਾ ਮੇਰੀ ਨੂੰਹ ਨੂੰ ਦੇ ਦੇ, ਤੂੰ ਸਾਨੂੰ ਦੇ ਦੇ, ਨਾ ਮੇਰੀ ਪੋਤੀ ਨੂੰ ਪਰੇ ਨਿਬੇੜ ਦੇ, ਅਸੀਂ ਤੂੰ ਰਹਿ ਜਾ ਹੈ ਘਰ ਚ ਕੱਲੀ।
ਮਾਂ ਮੈਂ ਸੱਚੀ ਕਹਿੰਦੀ ਆ, ਮੈਂ ਇਹੋ ਜਿਹਾ ਕੋਈ ਗੁਨਾਹ ਨਹੀਂ ਕੀਤਾ ਵੀ ਜਿਹਦੇ ਵਿੱਚ ਤੁਹਾਨੂੰ ਧੌਣ ਝੁਕਾਉਣੀ ਪਵੇ ਮੈਥੋਂ ਨਾ। ਉਹ ਭਾਈ ਸੱਚੋਂ ਹੀ ਡਰੈਸ ਪੁੱਛਦਾ ਸੀਗਾ, ਮੈਨੂੰ ਕੀ ਪਤਾ ਸੀ ਉਹ ਕਿਉਂ ਆਇਆ, ਜਿਹਨੇ ਮੇਰੀ ਜ਼ਿੰਦਗੀ ਨਰਕ ਬਣਾਤੀ।
ਨਰਕ ਜ਼ਿੰਦਗੀ ਉਹਨੇ ਤੇਰੀ ਨਹੀਂ ਬਣਾਈ, ਤੈਂ ਸਾਡੀ ਬਣਾਤੀ। ਖਬਰੇ ਤੇਰੇ ਲੱਛਣ ਮਾੜੇ ਸੀ, ਸਿਰ ਬਾਹ ਬਾਹ ਕੇ ਤਾਂ ਤੂੰ ਆਏ ਤੁਰਦੀਆਂ ਆਹ ਐਡੀ ਕਰ ਲੈਣੀ ਆ ਗੁੱਤ, ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ? ਇਹਨੂੰ ਮੁੰਨ ਲੈ ਪਰੇ ਕੇਸਾਂ ਨੂੰ, ਚਾਹੀਦਾ ਕਰ ਲੈ ਜੂੜਾ ਬਚਾ ਲਿਆ ਕਰ।
ਕੋਈ ਨਾ ਮਾਂ, ਤੇਰਾ ਹੁਕਮ ਨਾ ਸਿਰ ਮੱਥੇ ਆ, ਜਿਵੇਂ ਤੂੰ ਕਹੇਂਗੀ ਮੈਂ ਉਵੇਂ ਹੀ ਕਰ ਲਿਆ ਕਰੂੰਗੀ, ਪਰ ਮੈਨੂੰ ਇਸ ਘਰੇ ਨਾ ਜੇਲ੍ਹ ਨਾ ਕਰ, ਮੈਨੂੰ ਨਾ ਘੁੱਟਣ ਫੀਲ ਹੁੰਦੀ ਹੈ, ਮੈਂ ਕੀ ਕਰਾਂ।
ਆਏ ਕਰ, ਜਿਹੜੇ ਬੰਦੇ ਨਾਲ ਗੱਲਾਂ ਕਰਦੀ ਸੀ ਬਹਿ ਜਾ ਉਹਦੇ ਮੋਟਰਸਾਈਕਲ ਤੇ ਵਗ ਜਾ ਤੂੰ, ਜੇ ਤੈਨੂੰ ਇੱਥੇ ਘੁੱਟਣ ਫੀਲ ਹੁੰਦੀ ਹੈਗੀ।
ਮਾਂ ਐ ਨਾ ਬੋਲ, ਮੈਨੂੰ ਮੰਦੜੇ ਜਿਹੇ ਬੋਲ ਕਾਹਤੋਂ ਬੋਲੀ ਜਾਂਦੀ ਆ। ਮੈਂ ਤਾਂ ਸੱਚੀ ਨਾ ਤੁਹਾਨੂੰ ਕਦੇ ਆਪਦੀ ਸੱਸ ਨਹੀਂ ਮੰਨਿਆ, ਮੈਂ ਆਪਦੀ ਮਾਵਾਂ ਵਾਂਗੂ ਹੀ ਸਮਝਦੀ ਆ।
ਜੇ ਤੂੰ ਮੈਨੂੰ ਮਾਂ ਮੰਨਦੀ ਨਾ, ਫਿਰ ਆਹ ਲੱਛਣ ਨਹੀਂ ਕਰਦੀ ਸੀ। ਜਦੋਂ ਤੈਨੂੰ ਮੈਂ ਬਾੜਿਆਂ 'ਚ ਰੋਕਿਆ ਸੀ, ਤੂੰ ਤਾਂ ਮੇਰੇ ਉੱਤੋਂ ਦੀ ਹੋ ਹੋ ਜਾਂਦੀ ਰਹੀ ਆ।
ਮਾਂ ਮੈਂ ਕੀ ਆਖਾਂ ਤੁਹਾਨੂੰ, ਕਿਵੇਂ ਸਮਝਾਵਾਂ, ਮੈਨੂੰ ਤਾਂ ਆਪ ਹੀ ਨਹੀਂ ਸਮਝ ਆਉਂਦੀ।
ਤੂੰ ਸਾਨੂੰ ਨਾ ਸਮਝਾ, ਤੂੰ ਆਪ ਦੇ ਆਪ ਨੂੰ ਸਮਝਾ। ਮੈਂ ਤਾਂ ਤੇਰੇ ਨਾਲ ਮੱਥਾ ਮਾਰ ਨਹੀਂ ਸਕਦੀ ਇੰਨਾ।
ਖੜੀ ਹੋ ਜਾ, ਬਾਹਰ ਮੂਹਰੇ ਬਹਿ ਗਈ, ਅੰਦਰ ਚੱਲ।
ਹਾਏ ਵੇ ਮੇਰੇ ਰੱਬਾ, ਕਿਹੜੇ ਗੁਨਾਹ ਦੀ ਸਜ਼ਾ ਦਿੰਨਾ ਤੂੰ ਮੈਨੂੰ? ਨਾ ਮੈਂ ਜਿਉਂਦਿਆਂ ਚ ਨਾ ਮੈਂ ਮਰਦਿਆਂ ਚ, ਕਿਹਦੇ ਸਹਾਰੇ ਜਿਉਵਾਂ ਮੈਂ? ਮੇਰੇ ਤਾਂ ਭਰਾ ਨੇ ਵੀ ਮੈਨੂੰ ਤੋੜ ਕੇ ਸਿੱਟਤਾ, ਕਹਿੰਦਾ ਸਾਡੇ ਨਾਲ ਨਾ ਵਰਤੀ। ਮੈਂ ਵੀਰੇ ਸੱਚੀ ਸਹੁੰ ਖਾ ਕੇ ਕਹਿੰਦੀ ਹੈਗੀ ਕਿ ਮੈਂ ਇਹੋ ਜਿਹਾ ਕੋਈ ਪਾਪ ਨਹੀਂ ਕੀਤਾ ਜਿਹਦੇ ਪਿੱਛੇ ਸਾਰੇ ਮੈਨੂੰ ਕਹਿੰਦੇ ਆ ਕਿ ਤੂੰ ਗਲਤ ਆ, ਤੂੰ ਗਲਤ ਆ। ਮੈਂ ਕਿਹਨੂੰ ਦੱਸਾਂ ਕਿ ਮੈਂ ਕੋਈ ਗਲਤੀ ਨਹੀਂ ਕੀਤੀ, ਮੇਰੇ ਤੋਂ ਕੋਈ ਸੁਣਦਾ ਵੀ ਨੀ ਗਾ। ਜਦੋਂ ਮੇਰੇ ਸਿਰ ਦਾ ਸਾਈਂ ਨਹੀਂ ਹੈਗਾ ਸੁਣਨ ਵਾਲਾ, ਹੋਰ ਇਸ ਪਰਿਵਾਰ 'ਚ ਮੇਰੀ ਕਿਹਨੇ ਸੁਣਨੀ ਆ? ਧੀਆਂ ਤਾਂ ਸਦਾ ਹੀ ਬੇਗਾਨੀਆਂ ਹੁੰਦੀਆਂ। ਜਿੰਨਾ ਚਿਰ ਪੁੱਤ ਸੀਗਾ ਓਨਾ ਚਿਰ ਮੈਂ ਵੀ ਇਹਨਾਂ ਦੀ ਕੁਛ ਲੱਗਦੀ ਸੀ, ਜਦੋਂ ਉਹ ਮੈਨੂੰ ਛੱਡ ਕੇ ਤੁਰ ਗਿਆ ਹੁਣ ਤਾਂ ਮੈਂ ਇਹਨਾਂ ਦੀ ਕੁਛ ਨਹੀਂ ਲੱਗਦੀ। ਹਾਏ ਮੇਰੇ ਰੱਬਾ, ਹੁਣ ਤਾਂ ਮੇਰਾ ਤੂੰ ਹੀ ਸਹਾਰਾ। ਬਸ ਮੈਂ ਇਸ ਦੁਨੀਆ ਤੋਂ ਮੁੱਖ ਮੋੜ ਲਿਆ, ਮੈਂ ਨਹੀਂ ਜਿਉਣਾ, ਇਹੀ ਫੈਸਲਾ। ਹੁਣ ਨਾ ਮੈਂ ਸਹੁਰਿਆਂ ਦੀ ਨਾ ਮੈਂ ਪੇਕਿਆਂ ਦੀ ਆ, ਹੁਣ ਤਾਂ ਜਿਸ ਧੁਰੋਂ ਮੈਂ ਆਈ ਸੀ ਬਸ ਉੱਥੇ ਤੁਰ ਜਾਣਾ। ਨਹੀਂ ਜਿਉਣਾ ਮੈਂ, ਮੈਂ ਜਿਉਣਾ ਤਾਂ ਜਿਉਣਾ ਕਿਹਦੇ ਆਸਰੇ ਆ, ਜਦੋਂ ਉਹੀ ਛੱਡ ਕੇ ਤੁਰ ਗਿਆ। ਜੇ ਤੁਸੀਂ ਸੁਣਦੇ ਹੋ ਮੈਂ ਵੀ ਤੁਹਾਡੇ ਕੋਲੇ ਆਉਣ ਲੱਗੀ ਆ। ਮੈਨੂੰ ਪਤਾ ਕਿ ਕਿਤੇ ਵੀ ਹੋ ਤੁਸੀਂ ਮੈਨੂੰ ਜ਼ਰੂਰ ਮਿਲੋਗੇ। ਕਹਿੰਦੇ ਹੁੰਦੇ ਆ ਕਿ ਧੀਆਂ ਦਾ ਸਹਾਰਾ ਹੁੰਦਾ ਪੇਕੇ, ਪਰ ਪੇਕੇ ਕੀ, ਦੇਖੀ ਮੈਨੂੰ ਕਿੰਨਾ ਚਾਅ ਚੜਿਆ ਸੀ ਕਿ ਮੇਰਾ ਵੀਰਾ ਮੈਨੂੰ ਮਿਲਣ ਆ ਗਿਆ, ਮੇਰੇ ਨਾਲ ਦੁੱਖ ਸੁੱਖ ਕਰੂਗਾ। ਪਰ ਮੈਨੂੰ ਕੀ ਪਤਾ ਸੀ ਵੀਰੇ ਨੇ ਸੁਣੀ ਸੁਣਾਈ ਗੱਲ ਤੇ ਵਿਸ਼ਵਾਸ ਕਰ ਲਿਆ। ਬੇ ਭਰਾਵਾ, ਤੂੰ ਵੀ ਮੇਰਾ ਮਾਂ ਜਾਇਆ ਸੀ, ਮੇਰਾ ਆਪਦਾ ਖੂਨ ਸੀ, ਤੂੰ ਨੀ ਮੈਨੂੰ ਸਮਝ ਸਕਿਆ। ਅੰਦਰ ਬਹਿ ਕੇ ਇੱਕ ਵਾਰੀ ਕਹਿ ਤਾਂ ਦਿੰਦਾ ਵੀ ਭੈਣੇ ਕੀ ਗੱਲ ਹੈ, ਕੀ ਬਾਤ ਆ। ਪਹਿਲੇ ਹੀ ਆਪਦਾ ਫੈਸਲਾ ਸੁਣਾਤਾ ਕਿ ਸਾਡੇ ਨਾਲ ਨਾ ਵਰਤੀ ਅੱਜ ਤੋਂ ਬਾਅਦ, ਕਿ ਸਾਡੀ ਦਾਗ ਲਵਾਤਾ ਇੱਜ਼ਤ ਤੇ, ਸਾਡੇ ਘਰੋਂ ਨਿਕਲ ਜਾ। ਪਰ ਵੀਰੇ ਤੈਨੂੰ ਨਹੀਂ ਪਤਾ, ਮੈਂ ਜਦੋਂ ਕੁਆਰੀ ਹੁੰਦੀ ਨੇ ਨੀ ਕੋਈ ਇਹੋ ਜਿਹਾ ਕਦਮ ਚੱਕਿਆ। ਹੁਣ ਤਾਂ ਫੇਰ ਵੀ ਮੈਂ ਵਿਧਵਾ ਹੋ ਗਈ ਵਿਆਹ ਤੋਂ ਬਾਅਦ, ਹੁਣ ਸੋਨੂੰ ਕਿਉਂ ਮੈਂ ਮਿਹਣੇ ਦਵਾਉਂਗੀ? ਰੱਬ ਨੇ ਮੈਨੂੰ ਤਾਂ ਮਿਹਣੇ ਜੋਗੀ ਕਰ ਰੱਖਿਆ। ਹਾਏ ਵੇ ਰੱਬਾ, ਕੁਛ ਵੀ ਨੀ ਸੋਚਿਆ ਮੇਰੀ ਪਹਾੜ ਜਿੱਡੀ ਜ਼ਿੰਦਗੀ। ਜਾਂ ਤਾਂ ਧੀਆਂ ਨੂੰ ਜਨਮ ਹੀ ਨਾ ਦਿਆ ਕਰ, ਜਾਂ ਉਹਨਾਂ ਦੇ ਲੇਖ ਸੋਹਣੇ ਲਿਖ ਦਿਆ ਕਰ ਕਿ ਆਪਦੀਆਂ ਜ਼ਿੰਦਗੀ ਉਹ ਸੋਹਣੀ ਕੱਢ ਲੈਣ। ਮੇਰੇ ਮੰਦੜੇ ਲੇਖ ਲਿਖ ਕੇ ਤੈਨੂੰ ਕੀ ਮਿਲ ਗਿਆ? ਸਾਰੀ ਉਮਰ ਮੈਂ ਤੈਨੂੰ ਕੋਸੂਗੀ, ਸਾਰੀ ਉਮਰ।
ਲਿਆ ਪਏ ਆ ਵੀ ਆ ਕੇ ਘਰੇ। ਕਦੋਂ ਕੁ ਆ ਗਏ ਸੀ ਜੀ ਤੁਸੀਂ?
ਮੈਨੂੰ ਤਾਂ ਖਾਸਾ ਟਾਈਮ ਹੋ ਗਿਆ। ਮੇਰੀ ਗੱਲ ਸੁਣ, ਨਾ ਤੂੰ ਘਰੇ ਆ ਨਾ ਮਾਂ ਘਰੇ ਦਿੰਦੀ ਐ, ਕਿੱਥੇ ਗਏ ਹੋਏ ਸੀ?
ਮਾਂ ਦਾ ਮੈਂ ਤੁਹਾਨੂੰ ਕੀ ਦੱਸਾਂ ਜੀ, ਬੀਪੀ ਬਾਹਲਾ ਜ਼ਿਆਦਾ ਵੱਧ ਗਿਆ ਸੀ, ਮੈਂ ਤਾਂ ਡਾਕਟਰ ਦੇ ਆਈ ਆ।
ਹਾਂ, ਫਿਰ ਮੈਨੂੰ ਤਾਂ ਫੋਨ ਕਰ ਦਿੰਦੀ ਡਾਕਟਰ ਦੇ ਨਾਲ। ਤੈਨੂੰ ਡਾਕਟਰ ਦੇ ਆਉਣ ਦੀ ਕੀ ਲੋੜ ਸੀ? ਉੱਥੇ ਹੀ ਰਹਿੰਦੀ, ਮੈਨੂੰ ਫੋਨ ਕਰ ਦਿੰਦੀ, ਮੈਂ ਵੀ ਉੱਥੇ ਵਗ ਜਾਂਦਾ।
ਇਸੇ ਕਰਕੇ ਤਾਂ ਮੈਂ ਘਰੇ ਆਈ ਜੀ, ਮੈਂ ਕਿਹਾ ਚੱਲ ਮਾਂ ਵਾਸਤੇ ਮੈਂ ਚਾਹ ਪਾਣੀ ਬਣਾ ਕੇ ਲੈ ਜਾਂਦੀ ਆ, ਉਹਦੇ ਤਾਂ ਬੋਤਲ ਲਾਤੀ ਡਾਕਟਰ ਨੇ।
ਕੀ ਲੜਿਆ ਲੜੀ ਸੀ ਗਗਨ ਨਾਲ? ਕਿਉਂਕਿ ਉਹਦਾ ਲੜ ਕੇ ਬੀਪੀ ਵੱਧਦਾ ਹੁੰਦਾ।
ਲੜੀ ਤਾਂ ਨਹੀਂ ਜੀ, ਤੁਹਾਨੂੰ ਪਤਾ ਜਿਹੜੀਆਂ ਹਰਕਤਾਂ ਹੁਣ ਗਗਨ ਨੇ ਕੀਤੀਆਂ ਨੇਗੀਆਂ, ਮਾਂ ਤਾਂ ਨਾ ਉਹੀ ਦਿਮਾਗ ਚੋਂ ਨਹੀਂ ਕੱਢਦੀ, ਵਾਰ-ਵਾਰ ਉਹਨਾਂ ਬਾਰੇ ਸੋਚ-ਸੋਚ ਕੇ ਹੀ ਬਿਮਾਰ ਹੋਈ ਜਾਂਦੀ ਹੈ ਬਸ।
ਹਾਂ,
ਤੁਹਾਨੂੰ ਪਤਾ ਬਲੱਡ ਵਧਾ ਲੈਂਦੀ ਆ।
ਮਾਂ ਵੀ ਨਾ ਬਸ ਊਂ ਹੀ ਲੱਗ ਜਾਂਦੀ ਹੈ। ਜਦੋਂ ਹੋ ਗਿਆ ਹਵਾ ਗਿਆ, ਹੁਣ ਤਾਂ ਉਹ ਘਰੋਂ ਵੀ ਨਹੀਂ ਨਿਕਲਦੀ, ਕਿ ਫਿਰ ਕਿਹੜੀ ਗੱਲੋਂ ਬਲੱਡ ਵਧਾਇਆ ਉਹਨੇ?
ਮਾਂ ਨੇ ਬਲੱਡ ਇਸ ਗੱਲੋਂ ਵਧਾਇਆ, ਗਗਨ ਦਾ ਭਰਾ ਉਹਨੂੰ ਲੈਣ ਆਇਆ ਸੀ।
ਹੂੰ। ਓਹੋ, ਫਿਰ ਇਹ ਚ ਕੀ ਗੱਲ ਹੈ? ਲੈ ਗਿਆ, ਵਧੀਆ ਹੋ ਗਿਆ, ਹੁਣ ਗੱਲ ਖਤਮ ਹੈ ਬਸ। ਇਹ ਚ ਬਲੱਡ ਵਧਾਉਣ ਵਾਲੀ ਤਾਂ ਗੱਲ ਹੀ ਹੈ ਨਹੀਂ ਸੀ ਕੋਈ, ਕਿ ਕੁੜੀ ਨਾਲ ਲੈ ਗਿਆ?
ਲੈ ਕੇ ਨਹੀਂ ਨਹੀਂ, ਨਾ ਤਾਂ ਕੁੜੀ ਨੂੰ ਲੈ ਕੇ ਗਿਆ ਉਹ, ਨਾ ਗਗਨ ਨੂੰ। ਉਹ ਕਹਿੰਦਾ ਇੱਥੇ ਹੀ ਰੱਖੋ, ਮੈਂ ਤਾਂ ਲੈ ਜਾਂਦਾ ਨਹੀਂ ਇਹ ਜੀ ਨੂੰ। ਉਹਦੀਆਂ ਹਰਕਤਾਂ ਸੁਣ ਕੇ ਉਹ ਵੀ ਹਰਖ ਗਿਆ।
ਅੱਛਾ,
ਹਾਂਜੀ।
ਤੇ ਫਿਰ ਮੇਰੀ ਗੱਲ ਸੁਣ, ਚੱਲ ਤੁਸੀਂ ਤਾਂ ਤੂੰ ਤਾਂ ਮਾਂ ਨੂੰ ਲੈ ਕੇ ਗਈ ਸੀਗੀ, ਫਿਰ ਗਗਨ ਤਾਂ ਘਰੇ ਹੈ ਨਹੀਂ, ਮੈਂ ਤਾਂ ਬਾਜਾਂ ਮਾਰੀਆਂ ਨੇ।
ਹਾਂ। ਹੈਂ, ਗਗਨ ਘਰੇ ਹੈ ਨਹੀਂ ਜੀ?
ਨਾ, ਮੈਂ ਤਾਂ ਇੰਨੀਆਂ ਬਾਜਾਂ ਮਾਰੀਆਂ ਨੇ, ਘਰੇ ਹੈ ਨਹੀਂ ਉਹ ਤਾਂ।
ਹਾਏ, ਕਿਤੇ ਮਾਂ ਦਾ ਉਹੀ ਡਰ ਨਾ ਮੂਹਰੇ ਆ ਗਿਆ ਹੋਵੇ, ਕਿਤੇ ਉਹ ਨਾ ਕਿਸੇ ਖਸਮ ਨਾਲ ਨਿਕਲ ਗਈ ਹੋਵੇ। ਮਾਂ ਤਾਂ ਐਂ ਕਹਿੰਦੀ ਸੀ, ਕਹਿੰਦੀ ਜਾ ਤੂੰ ਘਰੇ ਜਾ ਕੇ ਦੇਖ, ਕਿਤੇ ਘਰੇ ਤਾਂ ਨਹੀਂ ਉਹਨੂੰ ਸੱਦੀ ਬੈਠੀ। ਮੈਂ ਤਾਂ ਇਸ ਪਾਲਿਓਂ ਆਈ ਸੀ ਘਰੇ।
ਆਪਣਾ ਤਾਂ ਬੀਹੀ ਵਾਲਾ ਬਾਰ ਵੀ ਖੁੱਲਾ ਪਿਆ ਸੀਗਾ, ਮੈਂ ਤਾਂ ਬਾਜਾਂ ਵੀ ਇੰਨੀਆਂ ਮਾਰੀਆਂ ਨੇ।
ਫਿਰ ਗਈ ਤਾਂ ਗਈ ਕਿੱਧਰ? ਚੱਲ ਕੋਈ ਨਹੀਂ, ਮੈਂ ਦੇਖਦੀ ਅੰਦਰ ਨਾ ਪਈ ਹੋਵੇ ਆਦੇ ਕਮਰੇ 'ਚ।
ਜਾਂ ਮਾੜਾ ਜਿਹਾ ਬਾਹਰ ਖੜਕਾ ਕੇ ਦੇਖ ਲੈ ਫਿਰ, ਹੋਰ ਕੀ ਹੈ ਭਈ। ਮੈਂ ਤਾਂ ਉਹੀ ਗੱਲ, ਅੰਦਰ ਅੰਦਰ ਤਾਂ ਮੈਂ ਗਿਆ ਨਹੀਂ ਹੈਗਾ ਸੀ, ਮੈਂ ਤਾਂ ਕੱਲੀ ਬਾਜ ਮਾਰਤੀ ਸੀਗੀ, ਤੂੰ ਦੇਖ ਲੈ ਜਾ ਕੇ। ਐਵੇਂ ਮੇਰੇ ਤੇ ਕੋਈ ਇਲਜ਼ਾਮ ਆ ਜੇ ਕੱਲ ਨੂੰ, ਇਹਦਾ ਕੀ ਪਤਾ, ਜਦੋਂ ਇਹੋ ਜਿਹੀ ਹੈਗੀ ਆ ਮੇਰੇ ਤੇ ਇਲਜ਼ਾਮ ਲਾ ਦੇ ਜੇ ਵੀ ਮੈਂ ਅੰਦਰ ਪਈ ਸੀ, ਮੇਰੇ ਅੰਦਰ ਵੜ ਗਿਆ, ਮੈਂ ਤਾਂ ਇੱਥੇ ਹੀ ਬਹਿ ਗਿਆ ਸੀਗਾ।
ਲੈ, ਜੇ ਇਹੋ ਜਿਹੀ ਗੱਲ ਹੁੰਦੀ ਤਾਂ ਬੋਲ ਕੇ ਕਹਿ ਦਿੰਦੀ, ਭੱਜਣ ਵਾਲੀ ਤਾਂ ਇਹ ਹੈ ਨੀ ਗੀ। ਗਗਨ ਸੌਂ ਗਈ ਸੀ? ਬਾਹਰ ਖੋਲ ਗਗਨ। ਹਾਏ, ਅੰਦਰੋਂ ਕੁੰਡਾ ਲਾਇਆ, ਅੰਦਰੋਂ ਕੁੰਡਾ ਤਾਂ ਇਹ ਲਾਉਂਦੀ ਨਹੀਂ ਹੋਈ ਹੁੰਦੀ ਹੈਗੀ। ਗਗਨ ਬਾਹਰ ਖੋਲ, ਜਿਵੇਂ ਤੂੰ ਕਹਿੰਦੀ ਹੈ ਮਾਂ ਉਵੇਂ ਕਰ ਲੂਗੀ, ਮਾਂ ਤੈਨੂੰ ਕੁਛ ਨਹੀਂ ਕਹਿੰਦੀ। ਹਾਏ, ਇਹਦਾ ਭਰਾ ਆਇਆ ਸੀਗਾ, ਕਿਤੇ ਕੁਛ ਖਾ ਖੂ ਤਾਂ ਨਹੀਂ ਗਈ ਜਾਂ ਫਾਹਾ ਫੂਹਾ ਲੈ ਲਿਆ ਹੋਵੇ। ਗਗਨ, ਗਗਨ ਆਇਓ ਜੀ ਭੱਜ ਕੇ।
ਸਤਿ ਸ੍ਰੀ ਅਕਾਲ ਜੀ। ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ, ਵੀਡੀਓ ਕਿੱਦਾਂ ਲੱਗੀ ਕਮੈਂਟਾਂ ਦੇ ਵਿੱਚ ਦੱਸਿਓ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਆ ਤਾਂ ਆਪਣੇ ਯਾਰਾਂ ਦੋਸਤਾਂ ਵਿੱਚ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਆ ਕਰੋ ਜੀ, ਤੇ ਨਾਲ ਵਾਲੀ ਜਿਹੜੀ ਬੈਲ ਆ ਉਹਨੂੰ ਜ਼ਰੂਰ ਦਬਾ ਲਿਆ ਕਰੋ ਤਾਂ ਜੋ ਸਾਡਾ ਵੀਡੀਓ ਦਾ ਨੋਟੀਫਿਕੇਸ਼ਨ ਫੇਰ ਹੀ ਤੁਹਾਡੇ ਤੱਕ ਪਹੁੰਚੂਗਾ ਜੀ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।